ਅੱਜ ਦੀ ਮਹਿਫਲ 'ਚ ਹਾਜ਼ਰੀਨ, ਸਾਹਿਤਕ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਕੁਛ ਟਰਾਈ ਕੀਤੀ ਹੈ ਲਿਖਣ ਦੀ ਵੀ, ਤੇ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ। ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਕਿਲ੍ਹਾ ਛੱਡਣਾ ਪਿਆ ਤੇ ਪੰਜ ਪੋਹ ਤੋਂ ਲੈ ਕੇ ਤੇਰਾਂ ਚੌਦਾਂ ਪੋਹ ਤੱਕ ਸਾਰਾ ਪਰਿਵਾਰ ਵਾਰ ਦਿੱਤਾ। ਤੇ ਉਸ ਤੋਂ ਪਹਿਲਾਂ ਮੱਘਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ, ਤੇ ਉਹਦੇ ਸੰਦਰਭ 'ਚ ਥੋੜ੍ਹੀਆਂ ਜਿਹੀਆਂ ਲਾਈਨਾਂ ਮੈਂ ਲਿਖੀਆਂ, ਬਾਕੀ ਤੁਸੀਂ ਦੱਸਿਓ ਕਿ ਆਪਾਂ ਕਿਸ ਤਰ੍ਹਾਂ ਹੈ। ਪੇਪਰ ਤੇ ਲਿਖੀਆਂ ਸੀ, ਉਹ ਪੇਪਰ ਮੇਰੇ ਕੋਲ ਘਰੇ ਰਹਿ ਗਿਆ। ਗੁਰੂ ਤੇਗ ਬਹਾਦਰ ਭਾਈ ਮਤੀ ਦਾਸ ਜੀ, ਭਾਈ ਦਿਆਲਾ ਤੇ ਭਾਈ ਸਤੀ ਦਾਸ ਜੀ, ਦਸ਼ਮੇਸ਼ ਪਿਤਾ ਦੇ ਵੱਡ ਵਡੇਰੇ, ਆਪਣੇ ਹੱਥੀਂ ਤੋਰ ਦਿੱਤੇ ਸੀ। ਮਨੁੱਖਤਾ ਧਰਮ ਦੀ ਰੱਖਿਆ ਲਈ ਚਾਰ ਚੁਫੇਰੇ। ਦਿੱਲੀ ਚਾਂਦਨੀ ਚੌਕ ਜਦ ਪਾਈ ਸ਼ਹੀਦੀ, ਚਾਰੇ ਪਾਸੇ ਹੋ ਗਏ ਹਨੇਰੇ। ਸਿਰ ਝੁਕਦਾ ਹੈ ਬਾਜਾਂ ਵਾਲਿਆ, ਬੜੇ ਵੱਡੇ ਨੇ ਜੇਰੇ ਤੇਰੇ। ਬਾਜਾਂ ਵਾਲਿਆ ਸਿਰ ਝੁਕਦਾ ਏ, ਬੜੇ ਵੱਡੇ ਨੇ ਜੇਰੇ ਤੇਰੇ। ਮਾਤਾ ਗੁਜਰੀ ਦੀਆਂ ਅਸੀਸਾਂ ਸਦਕਾ ਖਾਲਸਾ ਪੰਥ ਸਜਾ ਦਿੱਤਾ। ਹੋਕਾ ਦੇ ਕੇ ਹਿੰਦ ਦੀ ਦੁਨੀਆ ਨੂੰ ਹਲੂਣਾ ਦੇ ਇਹਨਾਂ ਨੂੰ ਜਗਾ ਦਿੱਤਾ। ਬਖਸ਼ ਕੇ ਅੰਮ੍ਰਿਤ ਪਾਹਲ ਖੰਡੇ ਦਾ ਕਮਜ਼ੋਰਾਂ ਨੂੰ ਸ਼ੇਰ ਬਣਾ ਦਿੱਤਾ। ਕੇਸਰੀ ਨਿਸ਼ਾਨ ਸਾਹਿਬ ਤੇ ਨੀਲੇ ਬਾਣੇ ਵਾਲੇ ਸਜੇ ਸਿੰਘ ਨੇ ਨਿਆਰੇ ਤੇਰੇ। ਬਾਜਾਂ ਵਾਲਿਆ ਸਿਰ ਝੁਕਦਾ ਏ। ਅਤਿਆਚਾਰ ਸਿਰ ਤੋਂ ਜਦੋਂ ਲੰਘਣ ਲੱਗਾ, ਦੋ ਸਾਹਮਣੇ ਜੰਗ 'ਚ ਸ਼ਹੀਦ ਕਰਵਾ ਦਿੱਤੇ।
ਪੁੱਤਰਾਂ ਲਈ ਪੱਥਰਾਂ ਅੱਗੇ ਕਰਨ ਅਰਦਾਸਾਂ ਲੋਕੀ, ਤੂੰ ਟੁਕੜੇ ਜਿਗਰ ਦੇ ਨੀਹਾਂ 'ਚ ਚਿਣਾ ਦਿੱਤੇ। ਹਿੰਦ ਦੀ ਆਨ ਸ਼ਾਨ ਰੱਖਣ ਲਈ ਮਾਤਾ ਗੁਜਰੀ ਤੇ ਸਾਹਿਬ ਦੇਸ਼ ਤੋਂ ਵਾਰ ਦਿੱਤੇ। ਮਜਲੂਮਾਂ ਖਾਤਰ ਕਹਿਰ ਸਹਾਰਿਆ ਤੂੰ, ਸਭ ਤੋਂ ਵੱਡੇ ਨੇ ਜੇਰੇ ਤੇਰੇ। ਬਾਜਾਂ ਵਾਲਿਆ ਸਿਰ ਝੁਕਦਾ ਏ। ਦਸ਼ਮੇਸ਼ ਪਿਤਾ ਜੀ ਸਰਬੰਸ ਦਾਨੀ ਮਹਾਨ ਹੈ, ਮਾਂ ਗੁਜਰੀ ਦਾ ਲਾਲ ਗੋਬਿੰਦ ਸਿੰਘ ਨਾਮ ਹੈ। ਸ਼ਹਿਨਸ਼ਾਹ ਕੁੱਲ ਦੁਨੀਆ ਦਾ ਹੋਇਆ, ਔਰੰਗਜ਼ੇਬ ਨੂੰ ਭੇਜਿਆ ਫਟਕਾਰੀ ਪੈਗਾਮ ਹੈ। ਮਨੁੱਖਤਾ ਧਰਮ ਸੱਚ ਹੱਕ ਦੀ ਰੱਖਿਆ ਕਰਦੇ, ਜਾਬਰ ਜ਼ੁਲਮੀ ਹਲਾਇਆ ਮੁਸਲਮਾਨ ਹੈ। ਦੇਸ਼ ਕੌਮ ਲਈ ਜੋ ਤੁਸੀਂ ਹੈ ਕਰਤਾ, ਦੇਣੇ ਦੇ ਨਹੀਂ ਸਕਦੇ ਅਸੀਂ ਤੇਰੇ। ਬਾਜਾਂ ਵਾਲਿਆ ਸਿਰ ਝੁਕਦਾ ਏ, ਬੜੇ ਵੱਡੇ ਹੌਸਲੇ ਤੇਰੇ। ਬਾਜਾਂ ਵਾਲਿਆ ਸਿਰ ਝੁਕਦਾ ਏ, ਬੜੇ ਵੱਡੇ ਹੌਸਲੇ ਤੇਰੇ। ਧੰਨਵਾਦ ਜੀ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਜੀ। ਹੁਣ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਵੀ ਮੰਚ ਮੁਹਾਲੀ ਸਰਦਾਰ ਰਣਜੋਧ ਸਿੰਘ ਰਾਣਾ ਜੀ ਸਾਡੇ ਨਾਲ ਆਪਣੀ।